ਵਾਹ ਜੀ ਵਾਹ, ਹੁਣ ਤੇ ਬੜੀ ਜਲਦੀ ਤੇਰੀ ਸਿਰ ਦਰਦ ਠੀਕ ਹੋਈ ਆ, ਹੈਂ? ਤੂੰ ਇਹਨੂੰ ਇਹ ਅੰਦਰ ਵਾੜ ਕੇ ਬੈਠੀ ਐ, ਬਸ ਤੈਨੂੰ ਮੌਕਾ ਚਾਹੀਦਾ ਵੀ ਕੋਈ ਘਰੋਂ ਨਿਕਲੇ, ਹੈਂ, ਤੇ ਮੈਂ ਕਿਸੇ ਨਾ ਕਿਸੇ ਨੂੰ ਗੱਲੀਂ ਲਾਵਾਂ, ਵਾੜਾਂ ਅੰਦਰ ਤੇ ਕਿਸੇ ਨਾ ਕਿਸੇ ਨਾਲ ਗੱਲ ਕਰਾਂ, ਹੈਂ? ਪਹਿਲਾਂ ਮੈਨੂੰ ਤੂੰ ਗੱਲ ਦੱਸ ਵੀ ਤੂੰ ਇਹਦੇ ਜਿੱਡੀ ਆ, ਹੈਂ? ਨਾਲੇ ਆਹ ਲੁਤਰੋ ਲੁਤਰੋ ਕੀ ਹੁੰਦਾ ਬਈ, ਹੈਂ? ਏਦਾਂ ਇੱਜ਼ਤ ਕਰੀਦੀ ਵੱਡਿਆਂ ਦੀ? ਕਿੱਦਾਂ ਬੋਲਣ ਡਈ ਆ ਤੂੰ?
ਆਂਟੀ ਜੀ, ਤੁਸੀਂ ਬੜੀ ਅਕਲ ਦਿੱਤੀ ਆ। ਉਸ ਦਿਨ ਤੁਹਾਡੀ ਕੁੜੀ ਕੀ ਕਹਿੰਦੀ ਸੀਗੀ?
ਹਾਂ, ਤੂੰ ਕੀ ਕਹਿੰਨੀ ਆ? ਮੇਰੀ ਮਾਂ 'ਚ ਗੁੱਸਾ ਬਹੁਤ ਹੈ, ਮੇਰੇ ਨਾਲੋਂ ਵੀ ਜ਼ਿਆਦਾ ਗੁੱਸਾ ਹੈ। ਕੀ ਕਹਿੰਨੀ ਆ ਵੀ ਮੇਰੀ ਧੀ ਦੀ ਗੁੱਤ ਫੜ ਲੂਗੀ? ਹੈਗੀ ਜੁਰਤ? ਮੇਰੀ ਸੁਣ ਗੱਲ, ਮੈਂ ਜਾ ਕੇ ਤੇਰੀਆਂ ਗੱਲਾਂ ਮੈਂ ਦੱਸਦੀ ਹੁਣ, ਹੈਂ, ਵੇਖਦੀ ਆ ਉਹਦੀ ਗੁੱਤ ਫੜਦੀ ਕਿ ਤੇਰੀ ਫੜਦੀ ਆ। ਕਰਾਂ ਗੱਲ ਜਰਾ ਮੈਂ ਉਹਦੇ ਨਾਲ ਜਾ ਕੇ, ਹੈਂ? ਤੂੰ ਆ ਕੇ ਇੱਥੇ ਬਹਿ ਕੇ ਹੋਰ ਤੇ ਤੂੰ ਕੀ ਕਰਨਾ ਵਾ? ਤੂੰ ਆਪਣੇ ਜਿੱਡਿਆਂ 'ਚ ਬਹਿ, ਆ ਕੇ ਤੇ ਉਹਦੇ ਨਾਲ ਲੱਗੀ ਗੱਲੀਂ ਬਾਤੀਂ, ਹੈਂ? ਆ ਕੇ ਪੁੱਠੀਆਂ ਗੱਲਾਂ ਉਹਨੂੰ ਵੀ ਦੱਸਣ ਡਈ ਆ, ਸਿਖਾਣ ਡਈ ਆ, ਤੇ ਮੇਰਾ ਵੀ ਕੀ ਕੋਈ ਨਾਂ ਪਾਇਆ ਈ? ਮੇਰੀ ਧੀ ਦਾ ਤੇ ਲੁੱਤਰੋ ਪਾਇਆ, ਮੇਰਾ ਵੀ ਕੋਈ ਪਾਇਆ ਈ ਤੇ ਦੱਸ ਦੇ। ਤੂੰ ਤੇ ਏਦਾਂ ਕਰ, ਹਾਂ, ਤੂੰ ਤੇ ਹੁਣ ਨਿਕਲ, ਇਹਦੇ ਨਾਲ ਤੇ ਮੈਂ ਕਰਦੀ ਗੱਲ ਜਰਾ। ਨਹੀਂ, ਤੂੰ ਪਹਿਲਾਂ ਮੈਨੂੰ ਇੱਕ ਗੱਲ ਦੱਸ।
ਆਏ ਹਾਏ, ਇਹ ਕੀ ਮੇਰੇ ਕੋ ਹੋ ਗਿਆ? ਚੰਗੇ ਭਲੇ ਭਾਬੀ ਹੱਸਣ ਖੇਡਣ ਡਏ ਸੀ। ਮੈਂ ਤੇ ਉਹਨਾਂ ਦੇ ਘਰ ਆ ਕੇ ਨਾ ਬੜੀ ਵੱਡੀ ਗਲਤੀ ਕਰਤੀ। ਉਹਨਾਂ ਦੇ ਨਨਾਣ ਬਾਰੇ ਐਦਾਂ ਬੋਲਿਆ। ਹੁਣ ਉਹਨਾਂ ਦੀ ਸੱਸ ਪਤਾ ਨਹੀਂ ਹੋਰ ਉਹਨਾਂ ਨੂੰ ਕੀ ਕੀ ਸੁਣਾਊਗੀ। ਜੇ ਤੇ ਉਹਨਾਂ ਦੀ ਸੱਸ ਨੇ ਮੇਰੀ ਮੰਮੀ ਨੂੰ ਦੱਸਤਾ, ਫਿਰ ਤਾਂ ਮੇਰਾ ਆਉਣਾ ਜਾਣਾ ਹੀ ਬਿਲਕੁਲ ਬੰਦ ਹੋ ਜਾਣਾ ਇੱਧਰ। ਭਾਬੀ ਨੂੰ ਮਿਲਣ ਜ਼ਰੂਰ ਆਊਂਗੀ, ਭਾਵੇਂ ਮੈਨੂੰ ਆਂਟੀ ਕੋਲ ਮਾਫੀ ਕਿਉਂ ਨਾ ਮੰਗਣੀ ਪਵੇ।
ਤੂੰ ਉਹਨੂੰ ਬਿਠਾ ਕੇ ਕੀ ਪੁੱਠੀਆਂ ਮੱਤਾਂ ਦੇਣ ਡਈ? ਕੋਈ ਚੱਜ ਦੀ ਉਹਨੂੰ ਮੱਤ ਸਿਖਾ, ਆਪਣੇ ਵਰਗੀ ਨਾ ਬਣਾ ਉਹਨੂੰ।
ਮੰਮਾ, ਮੈਂ ਤੇ ਕੁਛ ਵੀ ਨਹੀਂ ਕਿਹਾ ਹੈਗਾ। ਉਹ ਤੇ ਦੀਦੀ ਦਾ ਗੁੱਸਾ ਕਰਨ ਡਈ ਸੀ ਵੀ ਦੀਦੀ ਇੰਨਾ ਬੋਲੇ ਮੇਰੇ ਨਾਲ ਉਦਣ, ਤੇ ਦੀਦੀ ਦੀ ਗੱਲ ਗਲਤ ਆ। ਮੈਂ ਤੇ ਕੁਛ ਵੀ ਨਹੀਂ ਕਿਹਾ।
ਚੱਲ ਮੈਂ ਮੰਨਦੀ ਆ ਵੀ ਉਹਨੂੰ ਗੁੱਸਾ, ਦੀਦੀ ਦੀ ਗੱਲ ਗਲਤ ਹੈ, ਤੇ ਪਹਿਲਾਂ ਮੈਨੂੰ ਤੂੰ ਇੱਕ ਗੱਲ ਦੱਸ ਵੀ ਤੇਰੇ ਸਾਹਮਣੇ ਉਹ ਕਹੀ ਜਾਣ ਡਈ ਹੈ, ਕਦੀ ਉਹਨੂੰ ਲੁੱਤਰੋ ਕਹਿਣ ਡਈ, ਕਦੀ ਮੇਰੀ ਮਾਂ ਉਹਦੀ ਗੁੱਤ ਫੜ ਲੂਗੀ, ਤੇ ਤੈਨੂੰ ਨਹੀਂ ਪਤਾ ਲੱਗਦਾ? ਆਪਣੇ ਘਰਦਿਆਂ ਦੀਆਂ ਸਾਰਿਆਂ ਦੀਆਂ ਗੱਲਾਂ ਫੋਲਣ ਡਈ ਹੈ, ਜਾ ਕੇ ਦੁੱਖ ਸੁੱਖ ਕਰਨ ਡਈ ਘਰ ਦਾ, ਗਲੀ ਗੁਆਂਢ ਚ ਸਾਰਿਆਂ ਨੂੰ ਆਪਣੀਆਂ ਗੱਲਾਂ ਦੱਸਣ ਡਈ। ਕੋਈ ਸਿਆਣਪ ਹੈਗੀ ਤੇਰੇ ਚ ਕਿ ਨਹੀਂ? ਉਹ ਤੇ ਮੇਰਾ ਫੋਨ ਰਹਿ ਗਿਆ ਘਰ ਤੇ ਮੈਂ ਲੈਣ ਆ ਗਈ ਆ, ਨਹੀਂ ਤੇ ਮੈਨੂੰ ਕੀ ਪਤਾ ਲੱਗਣਾ ਸੀ ਤੂੰ ਇਹਨੂੰ ਅੰਦਰ ਵਾੜ ਕੇ ਬੈਠੀ। ਭੂਆ ਸਹੀ ਕਹਿੰਦੀ ਸੀ ਵੀ ਤੁਹਾਡੇ ਚਰਚੇ ਬੜੇ ਬਾਹਰ। ਚਰਚੇ ਤੇ ਆਪੇ ਹੀ ਹੋਣੇ ਆ, ਜਦੋਂ ਤੂੰ ਸਾਰਿਆਂ ਨੂੰ ਆਪਣੇ ਘਰ ਦੀਆਂ ਗੱਲਾਂ ਬਾਹਰ ਦੱਸੇਂਗੀ, ਹੈਂ, ਤੇ ਚਰਚੇ ਹੋਣੇ ਆ। ਹੁਣ ਤੂੰ ਉਹਦੇ ਨਾਲ ਸਾਰੀਆਂ ਘਰ ਦੀਆਂ ਗੱਲਾਂ ਕਰ ਲਈਆਂ, ਉਹਨੇ ਜਾ ਕੇ ਘਰ ਘਰ ਦੱਸਣੀਆਂ, ਤੇ ਫਿਰ ਚਰਚੇ ਹੀ ਹੋਣੇ, ਹੋਰ ਕੀ ਹੋਣਾ ਵਾ, ਹੈਂ?
ਮੰਮੀ, ਮੈਂ ਕੋਈ ਘਰ ਦੀ ਗੱਲ ਨਹੀਂ ਕੀਤੀ ਹੈਗੀ, ਮੈਂ ਨਹੀਂ ਕੁਛ ਦੱਸਿਆ ਹੈਗਾ। ਉਹਨੂੰ ਤੇ ਆਪ ਨੂੰ ਪਤਾ ਵਾ ਵੀ ਆਹ ਦੀਦੀ ਕਰਦੇ ਆ।
ਨਾਲੇ ਤੂੰ ਕੀ ਕਹਿੰਨੀ ਹੈ ਵੀ ਹਫਤੇ ਬਾਅਦ ਇੱਥੇ ਆ ਜਾਂਦੀ ਹੈ? ਮੇਰੀ ਗੱਲ ਸੁਣ, ਜਦੋਂ ਤੱਕ ਮੈਂ ਬੈਠੀ ਆ ਨਾ, ਕਿਸੇ ਦੀ ਜੁਰਤ ਨਹੀਂ ਹੈਗੀ ਵੀ ਉਹਨੂੰ ਰੋਕ ਲਵੇ। ਹੈਂ, ਉਹਨੇ ਆਣਾ ਹੀ, ਉਹਦਾ ਘਰ ਹੈ, ਉਹਨੇ ਇੱਥੇ ਆਣਾ ਵਾ। ਤੈਨੂੰ ਜ਼ਿਆਦਾ ਤਕਲੀਫ ਹੁੰਦੀ ਹੈ ਨਾ, ਤੂੰ ਨਾ ਪੁੱਛ ਉਹਨੂੰ, ਕੋਈ ਗੱਲ ਨਹੀਂ ਆ। ਤੇਰੇ ਨਾ ਇੱਕ ਮਾਰਾਂ ਮੈਂ ਖਿੱਚ ਕੇ, ਤੈਨੂੰ ਪਤਾ ਲੱਗ ਜਾਏ ਜਿਹੜੀਆਂ ਘਰ ਦੀਆਂ ਗੱਲਾਂ ਤੂੰ ਕਰਦੀ ਬਾਹਰ। ਤੇਰੇ ਨਾ ਕੰਨ ਖਿੱਚਣ ਵਾਲੇ ਹੋਏ ਆ। ਤੂੰ ਪਤਾ ਕੀ ਚਾਹੁੰਦੀ ਆ? ਨਾ ਸੱਸ ਨਾ ਨਨਾਣ ਤੇ ਆਪੇ ਮੈਂ ਪ੍ਰਧਾਨ, ਉਹ ਤੇਰਾ ਹਾਲ ਹੈਗਾ ਈ।
ਮੰਮਾ, ਕੀ ਗੱਲ ਹੋਈ ਬੋਲਣ ਦੇ ਜੇ? ਤੁਹਾਡੀ ਗਲੀ ਤੱਕ ਆਵਾਜ਼ ਆਉਂਦੀ ਆ, ਉੱਚੀ ਉੱਚੀ ਬੋਲਣ ਦੇ, ਹੋਇਆ ਕੀ ਆ?
ਪੁੱਛ ਇਹਨੂੰ ਕੀ ਹੋਇਆ ਵਾ, ਹੈਂ?
ਬੋਲੇਂਗੀ ਕੁਛ, ਹੋਇਆ ਕੀ ਆ? ਤੁਸੀਂ ਮੰਮਾ ਦੱਸੋ।
ਮੈਂ ਕੀ ਦੱਸਾਂ, ਮੈਂ ਕਮੇਟੀ ਦੇਣ ਗਈ ਆ ਤੇ ਮੇਰਾ ਕਿਤੇ ਫੋਨ ਰਹਿ ਗਿਆ ਗਲਤੀ ਨਾਲ ਘਰ।
ਹਾਂ।
ਤੇ ਮੈਂ ਕਮੇਟੀ ਹਲੇ ਦਿੱਤੀ ਨਹੀਂ ਤੇ ਮੈਨੂੰ ਚੇਤਾ ਆ ਗਿਆ ਰਸਤੇ 'ਚ ਵੀ ਮੇਰਾ ਫੋਨ ਘਰ ਰਹਿ ਗਿਆ ਤੇ ਮੈਂ ਫੋਨ ਲੈਣ ਆ ਗਈ। ਤੇ ਇੱਥੇ ਅਨਮੋਲ ਨੂੰ ਵਾੜ ਕੇ ਅੰਦਰ ਤੇ ਘਰ ਦੀਆਂ ਸਾਰੀਆਂ ਗੱਲਾਂ ਕਰਨ ਡਈ ਉਹਦੇ ਨਾਲ। ਤੇ ਸੱਚੀ ਕਹਿੰਦੀ ਭੂਆ ਵੀ ਤੁਹਾਡੇ ਚਰਚੇ ਗਲੀ ਗਲੀ ਹੋਣ ਡੇ, ਮੈਂ ਤਾਂ ਤੇਰੇ ਨਾਲ ਗੱਲ ਨਹੀਂ ਕਰਦੀ। ਤੇ ਚਰਚੇ ਤੇ ਆਪੇ ਹੋਣੇ ਜਦੋਂ ਇਹਨੇ ਘਰ ਦੀਆਂ ਗੱਲਾਂ ਬਾਹਰ ਕਰਨੀਆਂ।
ਮੈਨੂੰ ਇਹ ਦੱਸ, ਘਰ ਦੀ ਕਿਹੜੀ ਗੱਲ ਕਰਦੀ ਉਹਦੇ ਨਾਲ ਤੂੰ?
ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ ਕੀਤੀ ਹੈਗੀ। ਉਹ ਤੇ ਵੈਸੇ ਹੀ ਆਈ ਸੀ, ਮੈਂ ਝਾੜੂ ਲਾਉਣੀ ਆ ਤੇ ਕਹਿੰਦੀ ਮੈਂ ਵੈਸੇ ਹੋ ਕੇ ਆਵਾਂ।
ਪਰ ਮੰਮਾ, ਉਹ ਤੇ ਕਹਿੰਦੀ ਮੈਂ ਕੋਈ ਗੱਲ ਕਰਦੀ ਨਹੀਂ। ਵੈਸੇ ਵੀ ਉਹ ਗਲੀ ਦੀ ਧੀ ਹੈਗੀ, ਧੀ ਧਿਆਣੀ, ਤੁਹਾਨੂੰ ਪਤਾ ਵਾ, ਤੇ ਜੇ ਆ ਵੀ ਜਾਂਦੀ ਤੇ ਇਹ 'ਚ ਵੀ ਕੀ ਮਾੜਾ ਕਰਦੀ ਆ, ਜੇ ਉਹਦੇ ਨਾਲ ਦੋ ਚਾਰ ਗੱਲਾਂ ਕਰ ਵੀ ਲੈਂਦੀ ਆ।
ਆਉਣ ਦਾ ਨਹੀਂ ਹੈਗਾ ਕੋਈ ਮੈਨੂੰ ਇਤਰਾਜ਼, ਆ ਜਾਵੇ, ਪਰ ਇਹ ਥੋੜਾ ਵੀ ਇਹ ਘਰ ਦੀਆਂ ਗੱਲਾਂ। ਤੇਰੀ ਭੈਣ ਨੂੰ ਇੰਨਾ ਭੰਡਣ ਡਈ ਓ ਵੀ ਹਫਤੇ ਬਾਅਦ ਬੈਗ ਚੁੱਕਦੀ ਤੇ ਤੁਰ ਆਂਦੀ ਆ। ਤੂੰ ਦੱਸ ਮੈਨੂੰ, ਇਹ ਬਣਦੀ ਇਹਦੀ ਗੱਲ ਕਹਿਣੀ?
ਮੇਰੀ ਗੱਲ ਸੁਣ, ਕੀ ਗੱਲ, ਮੇਰੀ ਭੈਣ ਏਡੀ ਮਾੜੀ ਲੱਗਦੀ ਤੈਨੂੰ, ਹੈਂ? ਉਹਨੂੰ ਇਹ ਗੱਲ ਕਹਿਣ ਦੀ ਤੂੰ? ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ ਵਾਂ, ਸੱਚ ਬੋਲ, ਕੀ ਸੱਚ ਕੀ ਆ?
ਨਹੀਂ, ਮੈਂ ਇਹੋ ਹੀ ਕਿਹਾ ਸੀ ਵੀ ਦੀਦੀ ਜ਼ਿਆਦਾ ਇੱਥੇ ਰਹਿੰਦੇ ਆ।
ਜ਼ਿਆਦਾ ਇੱਥੇ ਰਹਿੰਦੇ, ਇਹਦਾ ਕੀ ਮਤਲਬ ਹੁੰਦਾ? ਤੇਰੀ ਬਣਦੀ ਗੱਲ ਉਹਨੂੰ ਕਹਿਣੀ ਵੀ ਜ਼ਿਆਦਾ ਇੱਥੇ ਰਹਿੰਦੇ? ਕੱਲ ਨੂੰ ਉਹਦਾ ਵਿਆਹ ਹੋਣਾ ਵਾ, ਉਹਨੂੰ ਇਹੋ ਜਿਹੀ ਸਿੱਖਿਆ ਦੇਣੀ ਆ? ਦੱਸ।
ਫਿਰ ਲੁਤਰੋ ਲੁਤਰੋ ਨਾਂ ਪਾਇਆ ਹੀ ਉਹਦਾ ਕੁੜੀ ਦਾ।
ਤੂੰ ਕੀ ਨਾਂ ਪਾਇਆ ਲੁੱਤਰੋ? ਦੱਸ, ਮੇਰਾ ਵੀ ਨਾਂ ਪਾਇਆ ਹੋਊਗਾ ਕੁਛ ਨਾ ਕੁਛ। ਆ ਚੰਗੀ ਸਿੱਖਿਆ ਦੇਣੀ ਆ ਕੁੜੀ ਨੂੰ, ਅਨਮੋਲ ਨੂੰ, ਹੈਂ? ਉਹ ਤੇ ਮੇਰੇ ਹੁੰਦਿਆਂ ਵੀ ਮੰਮੀ ਕਈ ਵਾਰ ਆਈ ਆ, ਤੇ ਮੈਂ ਤੇ ਕਹਿੰਦਾ ਨਾ ਤੇਰੀ ਭਾਬੀ ਅੰਦਰ ਹੀ ਆ। ਉਹ ਕੱਲ ਨੂੰ ਜਦੋਂ ਸਹੁਰੇ ਜਾਊਗੀ, ਦੱਸ ਇਹੋ ਕੁਛ ਕਰੂਗੀ ਜੋ ਤੂੰ ਕਰਨ ਦੀ ਆ? ਮੰਮਾ, ਹੁਣ ਵੇਖੋ ਕਿਸ ਤਰ੍ਹਾਂ ਚੁੱਪ ਕਰਕੇ ਖਲੋਤੀ ਮਾਸੂਮ ਜੀ।
ਮੈਂ ਤੇ ਤੈਨੂੰ ਕਹਿ ਤਾ, ਹੁਣ ਭੋਲੀ ਬਣ ਕੇ ਖਲੋ ਗਈ ਤੇਰੇ ਅੱਗੇ। ਤੈਨੂੰ ਤਾਂ ਲੱਕੀ ਮੈਂ ਦੱਸਦੀ ਨਹੀਂ ਹੈਗੀ, ਕੀ ਦੱਸਾਂ ਤੈਨੂੰ ਮੈਂ। ਮੈਂ ਕਹਿੰਦੀ ਚੱਲ ਕੰਮ ਕਾਜ 'ਚ ਵੀ ਪਰੇਸ਼ਾਨੀ ਮੁੰਡੇ ਨੂੰ ਰਹਿੰਦੀ ਹੈਗੀ, ਪਰ ਇਹ ਨਹੀਂ ਹਟਦੀ ਹੈਗੀ।
ਸੀਮਾ, ਮੈਨੂੰ ਤੇਰੇ ਕੋਲ ਇਹ ਉਮੀਦ ਨਹੀਂ ਸੀ। ਚੱਲ ਜਾ, ਜਾ, ਚੱਲ ਜਾ ਅੰਦਰ। ਮੰਮਾ, ਇੱਥੇ ਬੈਠੋ।
ਤੁਸੀਂ ਗਰਮ ਨਾ ਹੋ, ਮੈਂ ਇਹਨੂੰ ਆਪੇ ਸਮਝਾਵਾਂਗਾ, ਪਰ ਇਹ ਗਲਤ ਗੱਲ ਕੀਤੀ ਆ।
Lucky, ਸਮਝਾ ਲਏਗਾ ਤੇ ਚੰਗਾ ਰਹਿ ਜਾਏਗਾ, ਨਹੀਂ ਤੇ ਆਪਣੀ ਗਲੀ 'ਚ ਇਹਨੇ ਥੂ ਥੂ ਕਰਵਾ ਦੇਣੀ, ਕਿਸੇ ਨੇ ਇੱਜ਼ਤ ਨਹੀਂ ਕਰਨੀ। ਮੈਂ ਤੇ ਅੱਗੇ ਕਹਿਣ ਡਈ ਆ ਵੀ ਸਹੀ ਆ, ਫਿਰ ਉਹ ਸਹੀ ਕਹਿ ਗਈ ਆ।
ਕੌਣ ਮੰਮੀ ਸਹੀ ਕਹਿ ਕੇ ਗਈ ਆ?
ਭੂਆ, ਵੀ ਤੁਹਾਡੀ ਗਲੀ 'ਚ ਚਰਚੇ ਨੇ।
ਤੇ ਭੂਆ ਨੇ ਇੰਨੀ ਗੱਲ ਕਹੀ ਆ?
ਭੂਆ ਨੇ ਇੰਨੀ ਗੱਲ ਕਹੀ ਆ ਮੈਨੂੰ, ਕਹਿੰਦੀ ਤੁਹਾਡੀ ਗਲੀ 'ਚ ਬੜੇ ਚਰਚੇ ਹੈਗੇ ਆ।
ਤੇ ਚਰਚੇ ਸਾਡੇ ਕਾਹਦੇ ਆ?
ਜਦੋਂ ਘਰ ਦਾ ਬੰਦ ਕਹਿੰਦੇ ਹੁੰਦਾ ਘਰ ਦਾ ਭੇਦੀ ਲੰਕਾ ਢਾਏ, ਜੇ ਘਰ ਦਾ ਬੰਦਾ ਆਪਣੇ ਘਰ ਦੀਆਂ ਗੱਲਾਂ ਬਾਹਰ ਕਰੂਗਾ ਤੇ ਫਿਰ ਚਰਚੇ ਤੇ ਆਪੇ ਹੋਣੇ, ਸੱਸ ਵੀ ਮਾੜੀ, ਨਨਾਣ ਵੀ ਮਾੜੀ।
ਮੰਮੀ ਵੇਖੋ, ਰੋਟੀ ਨਾਲ ਰੋਟੀ, ਖਰਚੇ ਨਾਲ ਖਰਚਾ, ਕੱਪੜੇ ਨਾਲ ਕੱਪੜਾ, ਹਰ ਇੱਕ ਚੀਜ਼ ਦੇਣਾ ਵਾ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ, ਪਰ ਤਾਂ ਵੀ ਸਾਡੇ ਬਰਖਲਾਫ ਜਾਵੇ, ਮਾੜੀ ਗੱਲ ਆ। ਮੈਂ ਤੇ ਖੁਦ ਸੋਚ ਕੇ ਹੈਰਾਨ ਹੋ ਗਿਆ ਵੀ ਇਹ ਇੰਨਾ ਕੁਛ ਕਰਨ ਦੀ ਹੈ, ਦੱਸ।
Lucky, ਤੇਰੇ ਪਿਆਰ ਦਾ ਨਾ ਨਜਾਇਜ਼ ਫਾਇਦਾ ਉਠਾਣ ਡਈ ਮੈਂ ਤੁਹਾਨੂੰ ਦੱਸਾਂ।
ਮੰਮੀ, ਮੈਂ ਤੇ ਇਹੋ ਸੋਚਦਾ ਹਾਂ ਵੀ ਤੁਸੀਂ ਉਹਨੂੰ ਗੁੱਸੇ ਹੁੰਦੇ ਰਹਿੰਦੇ ਜੇ। ਇਹਨੇ ਮੈਨੂੰ ਕਈ ਵਾਰ ਕਿਹਾ ਵੀ ਮੰਮਾ ਮੈਨੂੰ ਗੁੱਸੇ ਹੁੰਦੇ ਰਹਿੰਦੇ ਹੋਣਾ, ਪਰ ਮੈਨੂੰ ਅੱਜ ਪਤਾ ਲੱਗਾ ਵੀ ਸਹੀ ਗੁੱਸੇ ਹੁੰਦੇ ਤੁਸੀਂ।
ਤੇ ਇਹਨਾਂ ਗੱਲਾਂ ਤੋਂ ਹੀ ਤਾਂ ਮੈਂ ਗੁੱਸੇ ਹੁੰਨੀ, ਫਿਰ ਮੈਂ ਗਲਤ ਆ ਨਾ, ਫਿਰ ਮੈਂ ਬੋਲਦੀ ਆ ਤੇ ਫਿਰ ਮੈਂ ਗਲਤ ਹੋ ਜਾਂਦੀ ਆ।
ਵੇਖੋ ਨਾ, ਮੇਰੀ ਭੈਣ ਬਾਰੇ ਕਿੱਡਾ ਮਾੜਾ ਸੋਚਦੀ ਆ, ਇੱਥੇ ਆ ਜਾਂਦੀ ਆ, ਦੱਸ ਉਹਦਾ ਆਪਣਾ ਘਰ, ਉਹਨੇ ਕਿੱਥੇ ਜਾਣਾ ਮੰਮੀ? ਮੰਮਾ, ਅੱਜ ਤੇ ਮੈਂ ਘਰ ਆ ਗਿਆ ਤੇ ਮੈਨੂੰ ਪਤਾ ਲੱਗ ਗਿਆ, ਜੇ ਨਾ ਘਰ ਆਉਂਦਾ ਤੇ ਮੈਨੂੰ ਤੇ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਲੱਗਣਾ ਸੀ। ਤੇ ਸੀਮਾ ਤੇ ਇਹੋ ਗੱਲ ਕਹਿੰਦੀ ਹੁੰਦੀ ਵੀ ਮੰਮੀ ਮੈਨੂੰ ਗੁੱਸੇ ਹੁੰਦੇ ਰਹਿੰਦੇ ਆ। ਉਹ ਤੇ ਮੈਂ ਤਾਂ ਆਇਆ, ਮੇਰੇ ਪੈਸੇ ਘਰ ਰਹਿ ਗਏ ਸੀ, ਮੈਂ ਤੇ ਪੈਸੇ ਲੈਣ ਆਇਆ ਦੁਕਾਨ ਤੋਂ।
Lucky, ਮੈਂ ਐਵੇਂ ਮੇਰਾ ਦਿਮਾਗ ਨਹੀਂ ਖਰਾਬ, ਮੈਂ ਇਹਨੂੰ ਗੁੱਸੇ ਹੁੰਦੀ ਰਹਿੰਦੀ ਆ। ਇਹ ਗਲਤੀਆਂ ਕਰਦੀ ਤੇ ਮੈਂ ਇਹਦੀਆਂ ਗਲਤੀਆਂ ਤੋਂ ਇਹਨੂੰ ਗੁੱਸੇ ਹੁੰਦੀ ਆ।
ਤੇ ਮੰਮਾ, ਗੁੱਸੇ ਹੋਣਾ ਵੀ ਚਾਹੀਦਾ ਵਾ। ਵੇਖੋ ਨਾ, ਜੇ ਇਹ ਛੋਟੀ ਮੋਟੀ ਥੋੜਾ ਗਲਤੀ ਆ ਜਿਹੜੀ ਇਹ ਗਲਤੀਆਂ ਕਰਦੀਆਂ ਫਿਰਦੀਆਂ।
ਬਾਕੀ Lucky ਵੇਖ, ਮੇਰੀ ਗੱਲ ਸੁਣ, ਜੇ ਇਹਨੂੰ ਲੱਗਦਾ ਨਾ ਮੇਰੀਆਂ ਗੱਲਾਂ ਦਾ ਗੁੱਸਾ, ਅੱਜ ਤੋਂ ਬਾਅਦ ਇਹਨੂੰ ਮੈਂ ਕੁਛ ਨਹੀਂ ਉਹ ਕਹਿਣਾ, ਤੇ ਤੂੰ ਇਹਨੂੰ ਆਪਣੇ ਤਰੀਕੇ ਨਾਲ ਸਮਝਾ ਲਾ, ਨੱਥ ਪਾ ਲਾ ਇਹਨੂੰ, ਮੈਂ ਤੈਨੂੰ ਦੱਸਾਂ। ਤੇ ਮੈਨੂੰ ਗਲੀ ਦੇ ਵਿੱਚ ਇਹਨੇ ਕੋਈ ਵੀ ਅੱਜ ਤੋਂ ਬਾਅਦ ਕਿਸੇ ਨਾਲ ਵੀ ਕੋਈ ਗੱਲ ਕੀਤੀ ਨਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ। ਤੇ ਨਾਲੇ ਇੱਕ ਗੱਲ ਹੋਰ ਮੇਰੀ ਸੁਣ ਲਾ, ਜਿੰਨੀ ਦੇਰ ਤੱਕ ਮੈਂ ਬੈਠੀ ਆ ਨਾ, ਮੇਰੀ ਧੀ ਨੇ ਇੱਥੇ ਆਉਣਾ ਵਾ, ਉਹਨੂੰ ਕੋਈ ਰੋਕ ਨਹੀਂ ਸਕਦਾ।
ਮੰਮਾ, ਤੁਸੀਂ ਚਿੰਤਾ ਨਾ ਕਰੋ, ਇਹਦੇ ਕੰਨ ਮੈਂ ਖਿੱਚ ਕੇ ਰੱਖੂੰਗਾ। ਇਹ ਜਿਹੜੀ ਵਿਗੜਦੀ ਆ ਨਾ, ਹੱਥੋਂ ਨਿਕਲਦੀ ਜਾਂਦੀ ਆ, ਵੇਖਿਓ ਸਹੀ ਇਹਦੇ ਕੰਨ ਖਿੱਚਦਾ। ਚਲੋ ਮੈਂ ਪੈਸੇ ਲਵਾਂ ਤੇ ਮੈਂ ਜਾਵਾਂ।
ਠੀਕ। ਕਿੱਦਾਂ ਮੁੰਡੇ ਨੂੰ ਮੇਰੇ ਬਰਖਲਾਫ ਭੜਕਾਉਂਦੀ ਆ। ਅੱਜ ਲੱਗਾ ਨਾ ਸਾਰਾ ਪਤਾ ਇਹਨੂੰ ਵੀ, ਹੁਣ ਪਤਾ ਲੱਗੂ ਇਹਨੂੰ ਜਦੋਂ ਇਹਦੇ ਕੰਨ ਖਿੱਚੂਗਾ।
ਮੇਰੀ ਗੱਲ ਸੁਣ, ਕਿੰਨਾ ਖਪਾਤਾ ਮੇਰੀ ਮਾਂ ਨੂੰ ਤੂੰ, ਹੈਂ? ਕੀ ਕੀ ਗੱਲਾਂ ਕੁੜੀ ਨਾਲ ਕਰਦੀ ਰਹੀ ਆ? ਉਹ ਕੁੜੀ ਤੇਰੇ ਜਿੱਡੀ ਆ। ਬੰਦਾ ਤੈਨੂੰ ਇਹ ਪੁੱਛੇ, ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀ।
ਮੇਰੀ ਤੇ ਗੱਲ ਸੁਣ ਲਓ।
ਵਹੀ ਨਾ।
ਉਧਰ ਮੰਮੀ ਦੀ ਸੁਣ ਆਏ ਜੇ, ਮੇਰੀ ਤੇ ਸੁਣ ਲਓ। ਗੱਲ ਹੋਈ ਕੀ ਆ? ਤੁਸੀਂ ਮੇਰੇ ਤੇ ਬੋਲੀ ਜਾਂਦੇ ਹੋ।
ਤੇ ਜਦੋਂ ਤੇਰੇ ਸਾਹਮਣੇ ਮੰਮੀ ਦੇ ਪੁੱਛਣ ਦਿਆ ਸੀ ਤੇ ਉਦੋਂ ਸੁੱਤੀ ਹਾਂ?
ਹੈਂ, ਉਦੋਂ ਕਿਉਂ ਨਹੀਂ ਬੋਲੀ? ਪਤਾ ਸੀ ਨਾ ਵੀ ਮੈਂ ਅੰਦਰ ਜਾ ਕੇ ਝੂਠ ਬੋਲਾਂਗੀ। ਬੋਲ, ਕਿਹੜਾ ਝੂਠ ਬੋਲਣਾ ਈ?
ਤੁਹਾਨੂੰ ਕੀ ਲੱਗਦਾ ਮੈਂ ਹਰ ਇੱਕ ਗੱਲ ਝੂਠ ਬੋਲਦੀ ਆ? ਤੁਹਾਨੂੰ ਤੇ ਕਈ ਗੱਲਾਂ ਮੈਂ ਦੱਸਦੀ ਨਹੀਂ ਆ, ਮੈਂ ਚੁੱਪ ਕੀਤੀ ਰਹਿੰਦੀ ਆ, ਫਿਰ ਵੀ ਤੁਸੀਂ ਆ ਕੇ ਮੇਰੇ ਤੇ ਭਾਰੇ ਹੋਂਦੇ ਜੇ।
ਕੰਨ ਪੱਕ ਗਏ ਇਹੋ ਗੱਲ ਸੁਣਦੇ ਸੁਣਦੇ। ਤੈਨੂੰ ਮੈਂ ਦੱਸਦੀ ਨਹੀਂ, ਮੰਮੀ ਕਹਿੰਦੀ ਮੈਂ ਤੈਨੂੰ ਦੱਸਦੀ ਨਹੀਂ, ਤੂੰ ਕਹਿੰਦੀ ਮੈਨੂੰ ਦੱਸਦੀ ਨਹੀਂ, ਤੂੰ ਤੇ ਹਰ ਇੱਕ ਗੱਲ ਦੱਸਦੀ ਮੈਨੂੰ। ਜੇ ਨਾ ਆਉਂਦਾ ਨਾ ਘਰ ਤੇ ਮੈਨੂੰ ਤੇ ਪੁੱਛ ਪਤਾ ਨਹੀਂ ਚੱਲਣ ਦਾ ਸੀ ਵੀ ਘਰ 'ਚ ਚੱਲਣ ਕੀ ਦਿਆ ਵਾ। ਉਹੀ ਨਾ ਗੁੱਸਾ ਚੜਾਤਾ ਮੈਨੂੰ। ਤੇਰੇ ਨਾਲ ਮੈਂ ਕਰੂੰਗਾ ਆਣ ਕੇ ਗੱਲ। ਹੁਣ ਮੈਂ ਚੱਲਿਆ ਦੁਕਾਨ ਤੇ, ਮੈਂ ਪੇਮੈਂਟ ਦੇਣੀ ਸੀ ਕਿਸੇ ਨੂੰ ਤੇ ਪੇਮੈਂਟ ਚੇਤਾ ਭੁੱਲ ਗਿਆ ਮੈਨੂੰ ਸਵੇਰੇ ਲੈ ਕੇ ਜਾਣ ਦਾ। ਉਹੀ ਨਾ, ਹੁਣ ਝੂਠ ਗੰਢ ਕੇ ਸੋਚੀ ਕਿ ਮੈਂ ਜਵਾਬ ਕੀ ਦੇਣਾ ਵਾ। ਨਾਲੇ ਨਾ ਨਾ ਘੱਟ ਪਾਇਆ ਕਰ।
ਪਤਾ ਨਹੀਂ ਕੀ ਭੜਕਾ ਦਿੱਤਾ ਮੰਮੀ ਨੇ। ਹੁਣ ਇਹਨਾਂ ਨੇ ਮੇਰੇ ਤੇ ਬੋਲੇ ਜਾਣਾ। ਅੱਗੇ ਮਾਂ ਨਹੀਂ ਘੱਟ, ਹੁਣ ਇਹਨਾਂ ਨੇ ਹੋ ਜਾਣਾ ਸਵਾਰ ਮੇਰੇ ਤੇ। ਇੱਕ ਗਈ ਆ ਤੇ ਹੁਣ ਦੂਸਰਾ ਆ ਕੇ। ਮੇਰੇ 'ਚ ਲੱਗਦਾ ਕਰਮਾਂ 'ਚ ਸੁੱਖ ਨਹੀਂ ਹੈਗਾ। ਮੈਂ ਤਾਂ ਕਹਿਣਾ ਮੈਨੂੰ ਪੇਕੇ ਛੱਡ ਆਓ 2-4 ਦਿਨ। ਭੂਆ ਨੂੰ ਵੀ ਕਿੰਨਾ ਕਿਹਾ ਸੀ ਵੀ ਭੂਆ ਜੀ ਰਹਿ ਜਾਓ 2-4 ਦਿਨ, ਭੂਆ ਨੇ ਵੀ ਜਾਣ ਦੀ ਕੀਤੀ। ਇੰਨੀ ਯਾਦ ਆਉਂਦੀ ਨਾ ਅੱਜ ਭੂਆ ਦੀ। ਜੇ ਭੂਆ ਹੁੰਦੀ ਨਾ, ਇੰਨੀ ਨੌਬਤ ਨਹੀਂ ਹੋਣੀ। ਦੋਨੋਂ ਪਾਸੇ ਗੱਲ ਸੁਣਨੀ ਤੇ ਇਨਸਾਫ ਦੀ ਗੱਲ ਕਰਨੀ। ਪਰ ਇਹਨਾਂ ਨੇ ਤੇ ਮਾਂ ਦਾ ਹੀ ਪੱਖ ਲਿਆ ਨਾ। ਭੂਆ ਜੀ ਆ ਜਾਓ ਤੁਸੀਂ।
ਵੇਖ ਲਿਆ ਕਿ ਨੂੰਹ ਆ ਗਈ ਆ। ਚਾਰ ਦਿਨ ਸੁੱਖ ਦੇ ਰਹਿ ਆਈ ਆ ਜਿਹੜੇ ਪੇਕੇ। ਹੁਣ ਆਉਂਦਿਆਂ ਮੇਰੇ ਜੋਗਾ ਡਈ ਆ ਖਲਾਰਾ ਲੱਭਣ ਵੀ ਕਿੱਧਰੋਂ ਕੀ ਕੁਛ ਕੱਢਾਂ ਤੇ ਕਿੱਧਰੋਂ ਨਾ ਕੱਢਾਂ। ਇੰਨਾ ਨਹੀਂ ਦੀਂਹਦਾ, ਇੰਨਾ ਗੰਦ ਪਾਇਆ ਵਾ, ਬੰਦਾ ਪੁੱਛੇ ਵੀ ਕਮ ਸੇ ਕਮ ਜੇ ਪੋਚਾ ਨਹੀਂ ਲੱਗਦਾ, ਝਾੜੂ ਹੀ ਮਾਰ ਦੇਵੇ। ਇੰਨਾ ਗੰਦ, ਤੋਬਾ ਤੋਬਾ। ਓਦਾਂ ਸਹੇਲੀਆਂ ਇਕੱਠੀਆਂ ਕਰ ਕਰ ਬਹਾਈਆਂ ਹੋਣੀਆਂ ਇੱਥੇ, ਹੋਰ ਇਹਨੂੰ ਵਿਹਲੀ ਨੂੰ ਕੰਮ ਵੀ ਕੀ ਸੀ ਮਾਤਾ ਨੂੰ। ਮੇਰਾ ਤੇ ਅੱਗੇ ਸਰੀਰ ਨਹੀਂ ਠੀਕ ਲੱਗਦਾ, ਬੁਖਾਰ ਜਿਹਾ ਹੋਇਆ ਵਾ, ਸਰੀਰ ਦੁਖਣ ਡਿਆ ਸਾਰਾ ਹੀ ਮੇਰਾ, ਲੱਕ ਵੀ ਦੁਖਣ ਡਿਆ ਮੇਰਾ। ਕੀ ਕਰਾਂ, ਮਾਵਾਂ ਦੇ ਘਰ ਹੀ ਆ ਸੁੱਖ, ਸਹੁਰੇ ਆ ਕੇ ਤੇ ਇਹੋ ਕੁਛ ਹੀ ਆ। ਕਰਨਾ ਹੀ ਪੈਣਾ ਮਨਾ। ਮੈਨੂੰ ਇਹ ਹੀ ਕਿਤੇ ਨਾ ਉੱਧਰੋਂ ਹੋਰ ਕੋਈ ਸਿਆਪਾ ਖੜਾ ਕਰ ਦੇ, ਮੈਂ ਤੇ ਅੱਗੇ ਬੜੀ ਪਰੇਸ਼ਾਨ ਹੋਈ ਪਈ, ਥੱਕ ਗਈ ਸਵੇਰ ਦਾ ਕੰਮ ਕਰ ਕਰਕੇ।
ਆਹੋ, ਕੀ ਕਹਿਨੀ ਪਈ ਐ? ਬੋਲ ਹੁਣ, ਕੀ ਕਹਿਨੀ ਪਈ ਐ?
ਇਹ ਮਾਵਾਂ ਘਰ ਹੀ ਸੁੱਖ ਹੁੰਦਾ ਹੈ। ਸਹੁਰਿਆਂ ਦੇ ਘਰ ਤੇ ਕੰਮ ਕਰਨਾ ਹੀ ਪੈਣਾ ਹੈ। ਵਿਹਲਿਆਂ ਬਹਿ ਕੇ ਨਹੀਂ ਖਾਣਾ, ਇਹ ਕੰਮ ਕਰਨਾ ਹੀ ਪੈਣਾ, ਭਾਵੇਂ ਬਿਮਾਰ ਹੋ, ਭਾਵੇਂ ਕੁਛ ਹੋਵੋ, ਇਹ ਕਰਨਾ ਹੀ ਪੈਣਾ।
ਉਹ ਤੇ ਮੈਨੂੰ ਦਿਖਣ ਨਹੀਂ ਦਿਆ ਵਾ। ਉਹ ਤੇ ਦਿਖਣ ਨਹੀਂ ਦਿਆ ਵਾ।
ਆ ਤੇ ਫਿਰ ਮੈਂ ਵੀ ਤੇ ਕਰਦੀ ਰਹੀ ਆ ਨਾ, ਮੈਂ ਵੀ ਤੇ ਕਰਦੀ ਰਹੀ ਆ ਨਾ ਕੰਮ।
ਆ ਕਰਦੇ ਹੋਵੋ ਤੇ ਆ ਗੋਡੇ ਗੋਡੇ ਗੰਦ ਪਿਆ ਹੋਵੇ।
ਤੇ ਹੁਣ ਪੱਤੇ ਖਿੱਲਰਦੇ, ਮੈਂ ਦੱਸ ਹੁਣ ਮਿੰਟ ਮਿੰਟ ਬਾਅਦ ਮੈਂ ਪੱਤੇ ਥੋੜਾ ਸਾਫ਼ ਕਰਨੇ ਨੇ।
ਆ ਤੇ ਉਦੋਂ ਤੁਸੀਂ ਮੈਨੂੰ ਕਿੱਦਾਂ ਗੱਲਾਂ ਸੁਣਾਉਂਦੇ ਸੀਗੇ, ਹੈਂ, ਅਮਰੂਦ ਖਾ ਲੈਂਦੀ ਆ, ਚਟਨੀਆਂ ਪਾ ਪਾ ਖਾਂਦੀ ਆ, ਸਹੇਲੀਆਂ ਨੂੰ ਦਿੰਦੀ ਆ, ਗੰਦ ਪਿਆ। ਫਿਰ ਮੈਂ ਵੀ ਕੀ ਕਰਾਂ, 24 ਘੰਟੇ ਝਾੜੂ ਹੱਥ 'ਚ ਫੜ ਛੱਡਾਂ?
ਐ ਤੇਰੇ ਕਰਕੇ ਮੈਂ ਹੁਣ ਬੂਟਾ ਲਵਾ ਦਾਂ? ਜਿਹੜੇ ਐਡੇ ਐਡੇ ਵੱਡੇ ਅਮਰੂਦ ਖਾਂਦੀ ਸਾਂ, ਜਿਹੜੀ ਮਾਂ ਦੇ ਘਰ ਭੇਜਦੀ ਸਾਂ, ਹੈਂ, ਤੇ ਹੁਣ ਮੈਂ ਦੱਸ ਕੇ ਹੁਣ ਬੂਟਾ ਥੋੜਾ ਮੈਂ ਲਵਾਉਣਾ ਤੇਰੇ ਕਰਕੇ।
ਮੈਂ ਕਦੋਂ ਕਿਹਾ ਮੇਰੇ ਕਰਕੇ ਬੂਟਾ ਵਢਾ ਦੋ? ਨਾਲੇ ਹਰ ਵਕਤ ਮੇਰੀ ਮਾਂ ਕੋ ਜਾਣਾ ਜ਼ਰੂਰੀ ਹੁੰਦਾ? ਮੇਰੀ ਮਾਂ ਦੀਆਂ ਗੱਲਾਂ ਵਿੱਚ ਲਿਆਉਣੀਆਂ ਜ਼ਰੂਰੀ ਹੁੰਦੀਆਂ ਵਾ?
ਤੇ ਫਿਰ ਤੂੰ ਸਿੱਧੀ ਤਰ੍ਹਾਂ ਕੰਮ ਕਰੀ ਜਾ।
ਆ ਪਿਆ ਈ ਝਾੜੂ, ਮੈਂ ਨਹੀਂ ਕਰਦੀ।
ਨਹੀਂ ਕਰਨਾ ਤੇ ਨਾ ਕਰ।
ਹੈ, ਮੇਰੇ ਆਉਂਦਿਆਂ ਨੂੰ ਗੋਡੇ ਗੋਡੇ ਗੰਦ ਪਾ ਕਰ ਦੋ, ਮੈਂ ਨਹੀਂ ਡਰਦੀ ਨਾ।
ਮੈਂ ਤੇਰੇ ਖਸਮ ਨੂੰ ਫੋਨ ਕਰਨੀ ਆ। ਮੈਂ ਕਰ ਦੇਣੀ ਆ ਕਹਿੰਦੇ ਕਿ ਮੈਨੂੰ ਮੈਨੂੰ ਵੱਖਰਿਆਂ ਕਰ ਦੇ ਤੇ ਮੈਂ ਨਹੀਂ ਇਹਦੇ ਵਿੱਚ ਰਹਿਣਾ।
ਮੈਂ ਤੇਰੇ ਨਹੀਂ,
ਆਪੇ ਪਕਾ ਤੇ ਆਪੇ ਖਾ, ਤੇ ਮੈਂ ਆਪਣੀ ਆਪਣੀ ਪਕਾਵਾਂਗੇ, ਆਪੇ ਖਾਵਾਂਗੇ।
ਜਦੋਂ ਮੈਂ ਪੇਕੇ ਗਈ ਹਾਂ ਉਦੋਂ ਕਿ ਫੋਨ ਕਰ ਕਰ ਮਾਤਾ ਮੈਨੂੰ ਕਹਿੰਨੀ ਹਾਂ ਮੈਂ ਕੱਲੀ ਆ, ਜੇ ਹੁਣ ਤੂੰ ਅੱਡ ਹੋਣ ਦੀ ਗੱਲ ਕਰਦੀ ਨਾ ਮੈਨੂੰ ਫੋਨ ਕਰਦੀ।
ਤੇ ਤੇਰੀ ਤੇ ਏਡੀ ਜਿੰਨੀ ਗਿੱਠ ਜਿੰਨੀ ਤੇ ਤੇਰੀ ਜ਼ਬਾਨ ਹੈ, ਮੈਂ ਦੱਸ ਕੀ ਕਰਾਂ?
ਜੈਸੇ ਕੋਈ ਤੈਸਾ, ਜਿਹੋ ਜਿਹਾ ਬੋਲੋਗੇ ਉਹੋ ਜਿਹਾ ਸੁਣੋਗੇ।
ਹਾਂ, ਇਹ ਕੋਈ ਤਰੀਕਾ ਥੋੜਾ ਹੈਗਾ।
ਇਹ ਕਾਹਦਾ ਤਰੀਕਾ? ਜੇ ਆਉਂਦੇ ਮੈਂ ਸਾਰਾ ਸਵੇਰ ਤੋਂ ਮਰੀ ਪਈ, ਸਰੀਰ ਮੇਰਾ ਨਹੀਂ ਠੀਕ, ਗੋਡੇ ਗੋਡੇ ਅੰਦਰ ਗੰਦ ਪਾਇਆ, ਬਾਹਰ ਪਾਇਆ, ਜੇ ਮੈਂ ਕਰਦੀ ਨੂੰ ਨਹੀਂ ਤੁਸੀਂ ਟਿਕਣ ਦੇਂਦੇ ਮੈਨੂੰ।
ਤੇ ਮੈਂ ਸ਼ਦੈਣ ਆ, ਮੈਂ ਪਾਗਲ ਆ ਜਾਂ ਮੈਂ ਖਲਾਰਾ ਪਾਉਂਦੀ ਆ? ਹਨੇਰੀ ਆਉਂਦੀ, ਆਪੇ ਖਿੱਲਰ ਜਾਂਦਾ, ਮੈਂ ਦੱਸ ਕੀ ਕਰਾਂ?
ਤੇ ਫਿਰ ਮੇਰੀ ਜਾਨ ਨੂੰ ਕਿਉਂ ਰੋਂਦੇ ਜੇ? ਤੂੰ ਗੰਦ ਪਾ ਕੇ ਰੱਖਦੀ ਆ।
ਫਿਰ ਨੌਕਰਾਣੀ ਰੱਖ ਲੈ।
ਤੇ ਰੱਖ ਲੋ।
ਤੇ ਰੱਖ ਲੈ ਫਿਰ, ਖਸਮ ਨੂੰ ਕਹਿ ਪੈਸੇ ਭੇਜ ਦਿਆ ਕਰ, ਰੱਖ ਲੈ।
ਭੇਜਦਾ ਮੇਰਾ ਆਦਮੀ ਪੈਸੇ, ਸਭ ਕੁਝ ਕਰਦਾ ਹੈ।
ਆ ਤੇ ਫਿਰ ਵੱਖਰੇ ਭੇਜ ਲਿਆ ਕਰ।
ਹੱਦ ਹੋ ਗਈ ਤੁਹਾਡੇ ਵਾਲੀ।
ਤੇ ਤੇਰੇ ਵਾਲੀ ਵੀ ਹੱਦ ਹੋ ਗਈ ਏ।
ਮੈਂ ਕਿਹਾ ਜੇ ਮੈਂ ਪਿਆਰ ਨਾਲ ਬੋਲਦੀ ਆ ਨਾ, ਮੈਨੂੰ ਪਿਆਰ ਦੀ ਗੱਲ ਦਾ ਜਵਾਬ ਸੁਣ ਲਿਆ ਕਰੋ ਪਹਿਲਾਂ।
ਤੇ ਤੂੰ ਵੀ ਪਿਆਰ ਨਾਲ ਸੁਣ ਲਿਆ ਕਰ, ਮੈਂ ਵੀ ਪਿਆਰ ਨਾਲ ਤੇਰੇ ਨਾਲ ਗੱਲ ਕਰਨੀ ਆ।
ਵੇਖਿਆ ਕਿੰਨਾ ਕੁ ਪਿਆਰ ਕਰਦੀ ਆ।
ਆ ਮੈਂ ਵੀ ਵੇਖਿਆ ਤੈਨੂੰ ਕਿੰਨਾ ਕੁ ਕਰਨੀ ਆ।
ਹਾਂ, ਹੱਦ ਹੋ ਗਈ।
ਆ ਬਹੁਤਾ ਮੇਰੇ ਨਾਲ ਫਾਲਤੂ ਬੋਲਣ ਦੀ ਲੋੜ ਨਹੀਂ, ਜ਼ਬਾਨ ਆਪਣੀ ਸਾਂਭ ਕੇ ਬੋਲ। ਮੈਨੂੰ ਮਤਲਬ ਤਾਂ ਗੱਲਾਂ ਕਰਨੀ, ਤੈਨੂੰ ਇੰਨੀ ਸ਼ਰਮ ਨਹੀਂ ਹੈਗੀ ਮੈਂ ਸੱਸ ਨਾਲ ਕਿਵੇਂ ਗੱਲ ਕਰਨੀ ਹੈ? ਮਾਂ ਨੇ ਫਿਰ ਇਹੋ ਸਿਖਾ ਕੇ ਭੇਜਿਆ ਨਾ ਤੈਨੂੰ।
ਮੈਂ ਬਾਰ-ਬਾਰ ਕਹਿੰਦੀ ਮੇਰੀ ਮਾਂ ਤੇ ਨਾ ਜਾਇਆ ਕਰ ਮਾਤਾ, ਨਾ ਜਾਇਆ ਕਰ। ਕੀ ਮੇਰੀ ਮਾਂ ਨੇ ਵਿਗਾੜਤਾ ਹੈ?
ਤੇ ਫਿਰ ਮੈਂ ਦੱਸ ਕੀ ਕਰਾਂ ਫਿਰ? ਤੂੰ ਕੰਮ ਕਰੀ ਜਾ।
ਕੀ ਮੇਰੀ ਮਾਂ ਨੇ ਵਿਗਾੜਤਾ?
ਤੇ ਫਿਰ ਮੈਂ ਕੀ ਕਰਾਂ? ਮੈਂ ਤੇ ਬਿਮਾਰ ਹੈਗੀ, ਮੈਂ ਦੱਸ ਕੀ ਕਰਾਂ?
ਆਪਣੀ ਬਿਮਾਰੀ ਦੇਖਦੀ ਤੇ ਮੇਰਾ ਨਹੀਂ ਦੇਖਦਾ।
ਸ਼ੁਕਰ ਤੇ ਤੇਰਾ ਜੇ ਤਾਂ ਤੂੰ ਵੀ ਲੰਮੇ ਪੈ ਜਾ ਘੜੀ।
ਤਾਂ ਮੈਨੂੰ ਦੇਈ ਮੇਰੇ ਸਿਰ ਤੇ ਚੜੀ ਆ ਕਿ ਕੰਮ ਕਰ, ਕੰਮ ਕਰ।
ਆਹੋ, ਤੂੰ ਵੀ ਤੁਹਾਡੇ ਸਿਰ ਤੇ ਚੜੀ ਲੋਕਾਂ ਨੂੰ ਤਮਾਸ਼ਾ ਵਿਖਾਨੀ ਫਿਰਨੀ ਹੈ।
ਤੂੰ ਵਿਖਾਨੀ, ਮੈਂ ਨਹੀਂ ਵਿਖਾਂਦੀ, ਮੇਰੀ ਨਹੀਂ ਆਦਤ ਹੈਗੀ।
ਮੈਂ ਨੀ ਵਿਖਾਂਦੀ, ਤੂੰ ਵਿਖਾਨੀ। ਆ ਗਈ ਮਹੀਨਾ ਲਾ ਕੇ ਤੇ ਅੱਗੋਂ ਮੇਰੇ ਨਾਲ ਗੱਲਾਂ ਕਰਨ ਲੱਗ ਪਈ ਏ।
ਐਡੀ ਔਖੀ ਆ ਤੇ ਫੇਰ ਚੱਲ ਜਾਨੀ ਆ, ਲਾਣ ਨੀ ਫੇਰ ਮੈਨੂੰ।
ਤੇ ਜਾ ਫਿਰ, ਚੱਲ ਜਾ,
ਕੋਈ ਨੀ ਕਰਦੀ ਮੈਂ ਆਪਣੀ ਮਾਂ ਨੂੰ ਫੋਨ ਫੇਰ।
ਕਰ ਲੈ ਮਾਂ ਨੂੰ ਫੋਨ।
ਸਰੀਰ ਮੇਰਾ ਨੀ ਅੱਗੇ ਠੀਕ।
ਤੇਰੀ ਮਾਂ ਤੇ ਮੇਰੇ ਡੀਸੀ ਲੱਗੀ ਏ।
ਇੱਕ ਵਾਰੀ ਵੀ ਪੁੱਛਿਆ ਤੂੰ ਮੈਨੂੰ ਕਿ ਤੂੰ ਕੁੜੀਏ ਸਿਰ ਬੰਨਿਆ, ਕੀ ਗੱਲ, ਤੇਰੀ ਤਬੀਅਤ ਨੀ ਠੀਕ ਹੈਗੀ, ਕੀ ਗੱਲ ਕੀ ਆ? ਹੈ ਨਾਲੇ ਮਾਤਾ ਕੀ ਕਹਿੰਨੀ ਆ, ਕੰਮ ਵਾਲੀ ਲਵਾ ਲਾ।
ਹਾਂ ਦੱਸ।
ਤੇ ਕੀ ਗੱਲ, ਮੇਰੇ ਆਦਮੀ ਦੀ ਜਿੰਨੀ ਕਮਾਈ ਆਂਦੀ ਤੇਰੇ ਹੱਥ 'ਚ ਆਂਦੀ ਆ। ਲੱਭ ਲੋ ਕੰਮ ਵਾਲੀ, ਲਵਾ ਲੋ, ਨਾਲੇ ਤੁਸੀਂ ਸੁਖੀ ਨਾਲੇ ਮੈਂ ਸੁਖੀ। ਮੈਂ ਤੇ ਅੱਜ ਆਈ ਆ, ਇੱਕ ਰਾਤ ਕੱਟੀ ਇੱਥੇ ਆ ਕੇ ਤੇ ਸਿਰ ਬੰਨ ਲਿਆ ਵਾ, ਇੰਨਾ ਮੈਂ ਦੁਖੀ ਹੋਈ ਆ ਕੇ।
ਤੂੰ ਕਾਹਦੀ ਦੁਖੀ ਹੋਈ ਹੈ? ਤੇ ਫਿਰ ਲਵਾ ਲਓ ਕੰਮ ਵਾਲੀ, ਮੈਂ ਵੀ ਸੁਖੀ ਹੋ ਜਾ।
ਤੇ ਲਵਾ।
ਜਦੋਂ ਤੂੰ ਗਈ ਸਾਂ, ਮੈਂ ਤੇ ਬੜੀ ਸੁਖੀ ਸਾਂ।
ਹਾਂ, ਬੜੀ ਤਾਂ ਹੀ ਫੋਨ ਕਰ ਕਰਕੇ ਆਂਦੀ ਆ।
ਮੈਂ ਬਹੁਤ ਸੁਖੀ ਸਾਂ। ਤੂੰ ਤਾਂ ਮੈਨੂੰ ਆਣ ਕੇ ਤਮਾਸ਼ਾ ਹੀ ਵਿਖਾਤਾ ਹੈ। ਤੇ ਦੱਸ ਨਹੀਂ, ਨੂੰਹਾਂ ਨੇ ਕੰਮ ਕਰਨਾ ਨਹੀਂ, ਨੂੰਹਾਂ ਨੇ ਤੇ ਗੱਦੀ ਤੇ ਬਹਿ ਕੇ ਬਹਿਣਾ।
ਕਾਹਦਾ ਤਮਾਸ਼ਾ ਵਿਖਾਇਆ? ਨਹੀਂ, ਮੈਂ ਵਿਹਾਰੀ ਗੱਲ ਕੀਤੀ ਕਿ ਪੇਕੇ ਮਾਵਾਂ ਦੇ ਘਰ ਸੁੱਖ ਹੁੰਦਾ ਵਾ। ਹੈਂ,
ਸੁੱਖ ਤੇ ਤੂੰ ਉਹਨੂੰ ਵੀ ਨਹੀਂ ਦੇ ਕੇ ਆਈ ਆਪਣੀ ਭਰਜਾਈ ਨੂੰ, ਇੰਨੀਆਂ ਇੰਨੀਆਂ ਗੱਲਾਂ ਕਰਕੇ ਆਈ ਹੈ।
ਤੁਹਾਨੂੰ ਜ਼ਿਆਦਾ ਪਤਾ ਕੀ ਵੇਖਣ ਗਈ ਮੇਰੀ ਭਰਜਾਈ ਦਾ?
ਮੈਨੂੰ ਜ਼ਿਆਦਾ ਪਤਾ ਹੈ, ਮੈਨੂੰ ਸਾਰਾ ਪਤਾ ਲੱਗਾ ਹੈ, ਮੈਨੂੰ ਸਾਰਾ ਪਤਾ ਲੱਗਾ ਹੈ।
ਅੱਛਾ, ਘਰ ਬੈਠੀ ਤੁਸੀਂ ਆਈਡੀ ਰੱਖੀ ਪੂਰੀ ਕਿ ਮਾਤਾ?
ਮੈਂ ਸੀਆਈਡੀ ਰੱਖੀ ਰੱਖੀ ਏ।
ਹਾਂ,
ਕਿੰਨੀਆਂ ਇੰਨੀ ਇੰਨੀ ਜ਼ਬਾਨ ਗੇਟ ਚਲਾ ਕੇ, ਜੇ ਤੇਰੀ ਸੱਸ ਨਾਲ ਨਹੀਂ ਬਣਦੀ ਤੇ ਤੇਰੀ ਭਰਜਾਈ ਨਾਲ ਤੇਰੀ ਕਿੱਥੋਂ ਬਣਨੀ ਹੈ?
ਤੁਹਾਡੇ ਕੋਲ ਹੀ ਸਿੱਖ ਕੇ ਇਹੋ ਜਿਹੀ ਜ਼ੁਬਾਨ ਖੁੱਲੀ ਮੇਰੀ, ਤੁਹਾਡੇ ਕੋਲ ਹੀ।
ਮੇਰੇ ਕੋਲ ਕਾਹਦੀ ਸਿੱਖੀ ਹੈ? ਪਹਿਲਾਂ ਸ਼ੁਰੂ ਤੋਂ ਸਿੱਖ ਹੀ ਆਈ ਹੈ।
ਨਾ ਨਾ, ਮੇਰੇ ਪੇਕੇ ਨਹੀਂ, ਤੁਹਾਡੇ ਕੋਲੋਂ ਹੀ ਸਿੱਖੀ ਆ।
ਮੈਂ ਕਿਹਾ ਤੂੰ ਕੋਲੋਂ ਸਿੱਖ ਕੇ ਆਈ ਹੈ। ਉਹ ਤੂੰ ਛੱਡ ਦੇ ਗੱਲ, ਬਹਿ ਬਹਿ ਮਗਰੋਂ ਲੈ ਜਾ ਕੇ।
ਆ ਤੈਨੂੰ ਹੁਣ ਗੱਲਾਂ ਆਉਂਦੀਆਂ, ਜਾ ਜਾ ਕੰਮ ਕਰ ਜਾ ਕੇ।
ਪਖੰਡ ਫੜਿਆ ਹੋਇਆ ਇਹਨੇ। ਕੀ ਸਿਰ ਲੈ ਕੇ ਬਹਿ ਗਈ ਹੈ? ਕੀ ਹੋਇਆ ਹੁਣ ਤੈਨੂੰ?
ਤੇ ਕੀ ਕਰਾਂ, ਇਹਨਾਂ ਤੇ ਮੇਰਾ ਸਿਰ ਖਾ ਲਿਆ, ਹੁਣ ਮੈਂ ਕਰਾਂ ਕੀ?
ਤੇ ਥੋੜੀ ਬਹੁਤੀ ਦਵਾਈ ਖਾ ਕੇ ਤੇ ਕੰਮ ਕਰ ਲੋ, ਫੇਰ ਕੀ ਹੋਇਆ?
ਹੋਣਾ ਤੇ ਸਿਆਪਾ ਤੇ ਸਾਰਾ ਕੰਮ ਦਾ ਵਾ।
ਤੇ ਫਿਰ
ਇਹ ਨੀ ਕਹਿਣਾ ਕਿ ਕੰਮ ਛੱਡ ਕੇ ਤੇ ਤੂੰ ਰੈਸਟ ਕਰ ਲਾ।
ਤੇ ਜੇ ਕੋਈ ਚਾਰ ਪ੍ਰਾਹੁਣੇ ਆ ਗਏ, ਉਹਨਾਂ ਨੂੰ ਕੀ ਕਵਾਂਗੇ ਕਿ ਮੇਰੀ ਨੂੰਹ ਰਾਣੀ ਕੰਮ ਨਹੀਂ ਕਰਦੀ?
ਐਡੇ ਕਿਤੇ ਪ੍ਰਾਹੁਣੇ ਤੇਰੇ ਬੂਹੇ 'ਚ ਖਲੋਤੇ ਆ ਕੇ,
ਤੇ ਖਲੋ ਤੇ ਕੱਲ ਨੂੰ ਤੇਰੇ ਪੇਕੇ ਆ ਜਾਣ, ਫੇਰ ਕੀ ਕਰੇਂਗੀ?
ਮੇਰੇ ਪੇਕੇ ਫੋਨ ਕਰਕੇ ਆਉਂਦੇ ਆ।
ਆ ਫੋਨ ਕਰਕੇ ਮੇਰੇ ਵੀ ਪੇਕੇ ਫੋਨ ਕਰਕੇ ਆਉਂਦੇ ਆ।
ਹਾਂ, ਤੇ ਫਿਰ ਜਿੱਦਣ ਫੋਨ ਕਰਕੇ ਆਉਣਗੇ ਨਾ, ਉਦਣ ਕਰ ਲੈਂਗੇ। ਮਾਤਾ ਵੀ ਤੇਰੇ ਅਗਾੜੀ ਹੱਥ ਜੋੜੇ, ਮੇਰਾ ਨਾ ਅੱਗੇ ਸਿਰ ਪੀੜ ਨਹੀਂ ਹਟਣ ਦਿਆ, ਤੇ ਜਾਂ ਮੇਰਾ ਐਵੇਂ ਦਿਮਾਗ ਨਾ ਖਰਾਬ ਕਰੋ, ਮੈਨੂੰ ਲੰਮੇ ਪੈ ਲੈਣ ਦੋ, ਜਾਓ, ਮੈਨੂੰ ਫਾਲਤੂ ਬੁਲਾਵੋ ਨਾ ਬਸ।
ਆਹੋ ਬੱਲੇ, ਤੇ ਫਿਰ ਮਾਂ ਨੂੰ ਕਹਿਣਾ ਸੀ ਨੌਕਰਾਣੀ ਰੱਖ ਦੇ, ਮਾਂ ਨੂੰ ਕਹਿਣਾ ਸੀ ਨਾਲ ਭੇਜ ਦੇ ਨੌਕਰਾਣੀ।
ਆਹ ਮੈਂ ਮਾਤਾ, ਤੂੰ ਜੋ ਜੋ ਸਿਆਣੀ ਹੋਈ ਜਾਂਦੀ ਨਾ, ਤੈਨੂੰ ਮੱਤ ਭੁੱਲਦੀ ਜਾਂਦੀ ਆ।
ਮੇਰੀ ਮੱਤ ਕੋਈ ਨਹੀਂ ਹੈਗੀ, ਮੇਰੀ ਮੱਤ ਸਹੀ ਏ।
ਹੈਂ, ਤੂੰ ਹਰ ਵਕਤ ਜੇ ਤੇਰੀ ਧੀ ਦੇ ਪੇਕੇ ਤੇ ਤੇਰੀ ਧੀ ਨੂੰ ਉਹਦੀ ਸੱਸ ਮਿਹਣੇ ਮਾਰੇ ਮਾਂ ਵੱਲੋਂ, ਬਰਦਾਸ਼ਤ ਕਰੋਗੇ ਤੁਸੀਂ?
ਉਹ ਕੰਮ ਸਾਰਾ ਹੀ ਕਰਦੀ ਏ, ਤੇਰੇ ਵਾਂਗੂ ਨਹੀਂ, ਤੇਰੇ ਵਾਂਗੂ ਨਹੀਂ।
ਮੈਂ ਵੀ ਕਰਦੀ ਆ, ਮੈਂ ਵੀ ਕਰਦੀ।
ਸਿਰ ਪੀੜ ਹੋਈ ਚੱਲ ਲੰਮੇ, ਰੋਟੀ ਪਕਾਣੀ ਹੋਵੇ ਚੱਲ ਲੰਮੇ, ਆਹ ਕੋਈ ਤਰੀਕਾ ਤੇਰਾ?
ਹੂੰ ਆ ਪੁੱਤ ਤੇਰੇ ਨੇ ਕੰਮ ਵਾਲੀ ਲਵਾਈ ਨਾ, ਜਿਹੜਾ ਤੈਨੂੰ ਤੋਸੇ ਪਕਾ ਕੇ ਲੰਗਰ ਪਕਾ ਕੇ ਦੇ ਦਿੰਦੀ ਆ।
ਤੇ ਲਵਾ ਲੈ, ਲਵਾ ਲੈ, ਮੈਂ ਤਾਂ ਆਪਣੀ ਪਕਾ ਕੇ ਆਪੇ ਖਾ ਲਾਂਗੀ, ਤੂੰ ਆਪਣੀ ਨੌਕਰਾਣੀ ਰੱਖ ਲੈ।
ਤੇ ਫਿਰ ਠੀਕ ਆ, ਮੈਂ ਨਾ ਅੱਡਾ ਕਿਹੜੀ ਗੱਲ ਦਾ ਲਾਇਆ ਵਾ, ਮੈਨੂੰ ਦੱਸ ਤੇ ਸਹੀ ਕਿਹੜੀ ਗੱਲ।
ਤੇ ਤੂੰ ਵੀ ਤੇ ਆਡਾ ਲਾਇਆ ਨਾ, ਮਿੰਟ ਬਾਅਦ ਬੋਖਰ ਫੇਰਨੀ ਹੈ, ਮੇਰੀ ਸਿਰ ਪੀੜ ਹੁੰਦੀ ਹੈ, ਮਾਤਾ ਨੇ ਗੰਦ ਪਾਇਆ, ਮਾਤਾ ਇੱਥੇ ਕੀ ਕਰਦੀ ਰਹੀ ਹੈ, ਕੀ ਨਾਚ ਕਰਦੀ ਰਹੀ ਹੈ?
ਤੇ ਗੰਦ ਪਾਇਆ ਹੀ ਆ ਗੋਡੇ ਗੋਡੇ। ਆ ਵੇਖੋ ਮੇਜ਼ ਵੇਖੋ ਕਿੰਨਾ ਘੱਟੇ ਦਾ ਭਰਿਆ ਪਿਆ।
ਤੇ ਫਿਰ ਦਰਖਤ ਵੇ ਲਾ ਲਈਏ ਤੇ ਤੂੰ ਦਰਖਤ ਲਾ ਲੈ।
ਤੇ ਲਾ ਦੋ, ਵਢਾ ਦੋ।
ਤੇ ਫਿਰ ਜਿਹੜੇ ਅਮਰੂਦ ਖਾਂਦੀ ਸਾਂ ਬਸ ਚੱਟ ਵੱਟ ਕੇ ਆ ਖਾ ਲਈ ਫਿਰ।
ਕੋਈ ਨੀ, ਮੈਂ ਬਾਜ਼ਾਰੋਂ ਮੰਗਾ ਕੇ ਖਾ ਲੂੰਗੀ। ਆਹੋ, ਬਹੁਤਾ ਔਖੇ ਨਹੀਂ ਤੇ ਪਈ ਹਨ ਮੇਰੇ ਸਿਰ ਤੇ ਆ ਕੇ ਤੁਸੀਂ ਬਹਿ ਗਏ, ਮੈਂ ਨਹੀਂ ਤੁਹਾਡੇ ਕੋਲ ਆਈ ਮਰੀ ਆ।
ਬਹੁਤਾ ਬੋਲਣ ਦੀ ਲੋੜ ਨਹੀਂ, ਚੁੱਪ ਕਰਕੇ ਲੰਮੇ ਪੈ ਜਾ। ਆਹੋ ਤੇ
ਜਿੱਥੇ ਮਰ ਜਾ ਉੱਥੇ ਆ ਕੇ ਤੇ ਮੇਰਾ ਸਿਰ ਖਾਣ ਡਹਿ ਪੈਂਦੇ। ਜੇ ਕਰਾਂ ਤੇ ਕਰਾਂ ਕੀ, ਕਿਹੜੇ ਖੂਹ ਚ ਪੈ ਜਾਵਾਂ ਮੈਂ?
ਤੂੰ ਵੀ ਤੇ ਸਿਰ ਖਾਨੀ ਹੈ ਨਾ, ਤੂੰ ਵੀ ਨਾ ਖਾਇਆ ਕਰ ਸਿਰ, ਨਾ ਤੂੰ ਖਾਵੇਂ ਤੇ ਨਾ ਮੈਂ ਖਾਵਾਂ ਤੇਰਾ ਸਿਰ। ਦਿਮਾਗ ਤਾਂ ਤੂੰ ਖਰਾਬ ਕੀਤਾ ਹੋਇਆ, ਗਲੀ ਮੁਹੱਲੇ ਵਿੱਚ ਤੂੰ ਤਮਾਸ਼ਾ ਵਿਖਾਇਆ ਹੋਇਆ। ਮਾੜੀ ਜਿਹੀ ਸਿਰ ਪੀੜ ਹੋਈ, ਚੱਲ ਮੈਂ ਸੌਣ ਲੱਗੀ ਆਂ, ਮੈਨੂੰ ਚਾਹ ਬਣਾ ਦਿਓ, ਮੈਨੂੰ ਉਹ ਕਰ ਦਿਓ, ਮੈਨੂੰ ਆਹ ਕਰ ਦਿਓ।
ਮਾਂ ਪਿਓ ਨੇ ਵੀ ਵਿਆਹਿਆ ਥੋੜੀ ਆ, ਖੂਹ 'ਚ ਧੱਕਾ ਦਿੱਤਾ, ਇੱਕ ਉਹੋ ਜਿਹੀ ਸੱਤ ਸੱਤਰੀ ਬੱਤਰੀ ਲੱਭ ਛੱਡੀ। ਆਹ ਦੁਖੀ ਕਰ ਮਾਰਿਆ ਇਹਨੇ। ਏ ਰੱਬਾ, ਸਿਰ ਪੀੜ ਨਾ ਹੁੰਦੀ ਆ, ਕੋਈ ਕਹਿੰਦੀ ਆਂਦੀ ਨਹੀਂ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂ ਵਧੀਆ, ਕਾਹਦਾ ਸਵਾਹ ਦਾ ਵਧੀਆ ਵਾ। ਸਰੀਰ ਨਹੀਂ ਠੀਕ ਹੈਗਾ, ਬੁਖਾਰ ਹੋਇਆ, ਸਿਰ ਪੀੜ ਇੰਨੀ ਹੋਣ ਡਈ। ਕਰਨਾ ਮਰਨਾ ਸਵਾਹ ਵਾ, ਰੈਸਟ ਕਾਹਦੀ ਕਰਾਂ ਮਰਾਂ। ਆਉਂਦਿਆਂ ਨੂੰ ਤਾਂ ਇੰਨਾ ਇੰਨਾ ਗੋਡੇ ਗੋਡੇ ਗੰਦ ਪਾ ਕੇ ਰੱਖਿਆ ਵਾ, ਇੰਨਾ ਗੰਦ ਕੋਈ ਕਹਿਣ ਦੀ ਹੱਦ ਨਹੀਂ। ਸਵੇਰ ਦੀ ਉੱਠੀ 8 ਵਜੇ ਦੀ ਤੇ ਉਦੋਂ ਦੀ ਕੰਮ ਲੱਗੀ ਹੈਂ। ਮੇਜ਼ ਤੇ ਵੇਖ ਕਿੰਨਾ ਗੰਦ ਪਾਇਆ ਵਾ ਕਿਤੇ, ਮੈਂ ਨਹੀਂ ਕੋਈ ਹਾਲ ਨਹੀਂ ਕਿਤੇ, ਸੋਫਿਆਂ ਦੇ ਕੁਸ਼ਨ ਖਿਲਰੇ ਪਏ। ਆਪਣਾ ਸਹੇਲੀਆਂ ਦਾ ਝੁੰਡ ਝੰਡ ਇਕੱਠਾ ਕਰਕੇ ਤੇ ਬੈਠੀ ਰਹਿੰਦੀ। ਹੁਣ ਮੇਰੇ ਨਾਲ ਵੀ ਬਿਨਾਂ ਮਤਲਬ ਤੋਂ ਮੱਥਾ ਮਾਰੀ ਜਾਂਦੀ। ਮੈਂ ਵਿਹਾਰੀ ਜਿਹੀ ਗੱਲ ਕੀਤੀ, ਮੈਂ ਸੁੱਖ ਤੇ ਧੀਆਂ ਨੂੰ ਪੇਕੇ ਹੀ ਆ ਜਿਹੜਾ 4 ਦਿਨ ਰਹਿ ਹੀਦਾ ਵਾ। ਹਾਂ ਹਾਂ ਆਂਦੀ, ਤੂੰ ਇੰਨੀ ਗੱਲ ਕਹੀ ਤੇ ਕਹੀ ਕਿਉਂ, ਸੁੱਖ ਤੇ ਪੇਕੇ ਮਿਲਣਾ, ਇੱਥੇ ਨਹੀਂ ਤੈਨੂੰ ਸੁੱਖ ਮਿਲਣਾ, ਇੱਥੇ ਤੈਨੂੰ ਕੰਮ ਕਰਨਾ ਹੀ ਪੈਣਾ। ਪਤਾ ਨਹੀਂ ਕਿੱਥੇ ਚੜ੍ਹਦੀ ਕਿੱਥੇ ਉਤਰਦੀ। ਮੈਂ ਤੇ ਆਂਦੀ ਤੁਸੀਂ ਮੈਨੂੰ ਖੂਹ 'ਚ, ਇਹ ਤੋਂ ਚੰਗਾ ਤੇ ਸੱਚੀ ਮੁੱਚੀ ਖੂਹ 'ਚ ਧੱਕਾ ਦੇ ਦਿੰਦੇ ਨਾ, ਉਹ ਚੰਗਾ ਸੀ, ਇਹੋ ਜਿਹਾ ਤੇ ਨਾ ਪਰਿਵਾਰ ਲੱਭ ਕੇ ਦਿੰਦੇ। ਆਹੋ, ਆਦਮੀ ਨਾਲ ਦੁੱਖ ਸੁੱਖ ਕਾਹਦਾ ਕਰਾਂ, ਉਹ ਉੱਦਾਂ ਬਾਹਰ ਬੈਠਾ, ਇਹ ਮੇਰੀ ਗੱਲ ਨਹੀਂ ਸੁਣ ਕੇ ਰਾਜੀ। ਹੁਣ ਮੈਨੂੰ ਆਂਦੀ ਕੰਮ ਵਾਲੀ ਲਵਾ ਲਾ। ਮੈਂ ਤੇ ਆਖਿਆ ਮੈਂ ਪੈਸਾ ਧੇਲਾ ਤੇਰੇ ਹੱਥ 'ਚ ਆਉਂਦਾ ਵਾ ਤੇ ਲਵਾ ਦੇ। ਆਂਦੀ ਮੈਂ ਕਾਹਦੀ ਗੱਲੋਂ ਲਵਾ ਕੇ ਦੇਵਾਂ। ਤੇ ਮੇਰੀ ਗੱਲ ਸੁਣੋ, ਮੇਰਾ ਸਰੀਰ ਨਹੀਂ ਮੇਰਾ ਠੀਕ ਹੈਗਾ, ਮੇਰਾ ਇੰਨਾ ਸਿਰ ਦਰਦ ਹੋਣ ਡਿਆ ਨਾ ਤੇ ਨਾਲੇ ਬੁਖਾਰ ਆ। ਮੇਰੀ ਗੱਲ ਸੁਣੋ, ਤੁਸੀਂ ਆ ਜਾਓ ਜਾਂ ਮੈਨੂੰ ਲੈ ਜਾਓ ਮੰਮੀ। ਹੈਂ, ਕਿ ਅੱਜ ਨਹੀਂ ਆਓਗੇ? ਚੱਲ ਠੀਕ ਆ, ਅੱਜ ਨਾ ਹੀ ਆਓ ਤੇ ਚਲੋ ਠੀਕ ਆ, ਕਿ ਉਹ ਕੱਲ੍ਹ ਮੈਂ ਆਈ ਆ, ਇਹਨੇ ਕਹਿਣਾ ਫੇਰ ਅੱਜ ਇਹਦੀ ਮਾਂ ਆ ਗਈ ਆ। ਕੋਈ ਨਹੀਂ, ਤੁਸੀਂ ਕੱਲ੍ਹ ਆ ਜਿਓ, ਆ ਜਾਇਓ ਮੰਮੀ ਲੈਣ ਮੈਨੂੰ, ਹਜੇ 10-12 ਦਿਨ ਇੱਥੇ ਰੈਸਟ ਕਰਾ ਦਿਓ, ਮੈਂ ਬੜੀ ਪਰੇਸ਼ਾਨ ਹੋਈ ਜੇ। ਠੀਕ ਆ, ਚਲੋ ਠੀਕ ਆ, ਠੀਕ ਆ, ਚੰਗਾ, ਓਕੇ। ਮਾਵਾਂ ਨੂੰ ਹੀ ਦੁੱਖ ਹੁੰਦਾ ਨਾ, ਉਹ ਵਿਚਾਰੀ ਮਿੰਟ 'ਚੋਂ ਦੀ ਇੰਨੀ ਪਰੇਸ਼ਾਨ ਹੋ ਗਈ ਆ। ਇਹਨੂੰ ਤੇ ਸਫਾਈ ਦੀ ਅੱਗ ਲੱਗੀ ਆ, ਇੱਥੋਂ ਸਫਾਈ ਕਰਦੇ, ਉੱਥੋਂ ਕਰਦੇ।